ਤੇਲ ਚੋਣ ਦੀਆਂ ਕੱਲੀਆਂ ਕੱਲੀਆਂ ਜਿਹੜੀਆਂ ਵੀਡੀਓ ਆਏ, ਕੱਲੇ ਕੱਲੀ ਗੱਲ ਆ, ਉਹ ਆਪ ਪੁੱਛ ਕੇ ਵੀ ਦੱਸੋ ਜੀ ਕਿਵੇਂ ਤੁਹਾਨੂੰ ਲੱਗਿਆ। ਉਹ ਕਹਿੰਦੇ ਜੀ ਮੈਂ ਤਾਂ ਬਸ ਅਚਾਨਕ ਆ ਗਿਆ, ਇੰਸਟਾਗ੍ਰਾਮ ਤੇ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ। ਤੇ ਮੈਂ ਕਿਹਾ ਜੀ ਫਿਰ ਮੀਡੀਆ ਕਿੱਥੋਂ ਆ ਗਿਆ ਤੇ ਇਹ ਇੰਨੇ ਵੱਡੀ ਗੱਲ ਜਿਹੜੀ ਉਹ ਕਿੱਥੋਂ ਚੱਲ ਗਈ? ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁੜਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਏ, ਉਹਨਾਂ ਨੇ ਤੁਹਾਡੇ ਇਹ ਗੱਲ ਕਹੀ। ਦੇਖੋ, ਕੁੜਤੇ ਪਜਾਮੇ ਦੇ ਪੈਸੇ ਨਾ ਦੇਣੇ ਕੋਈ ਪਾਰਟੀ ਵਾਲਾ ਥੋੜੀ ਕੁਝ ਕਹਿ ਰਿਹਾ ਹੈ। ਇਹ ਤਾਂ ਤੁਹਾਡੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਮਸ਼ਹੂਰ ਟੇਲਰ ਨੇ, ਜਿਨ੍ਹਾਂ ਕੋਲ ਲੋਕ ਪ੍ਰਿੰਸ ਟੇਲਰ ਨੇ, ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ, ਉਹਨਾਂ ਨੂੰ ਗਾਲਾਂ ਕੱਢ ਰਹੇ ਹੋ ਵੀਡੀਓਆਂ ਤੇ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਰੇ ਤੋਂ ਲੈਣ ਦੀ। ਤੁਹਾਡੇ ਕੋਲ ਤਾਂ ਭਾਈ ਤੁਸੀਂ 2 ਕਰੋੜ ਤੋਂ ਘੱਟ ਗੱਡੀ ਤੇ ਨਹੀਂ ਜਾ ਰਹੇ, ਤੇ 2 ਕਰੋੜ ਜੇ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਮੈਂ ਐਡਾ ਵੱਡਾ ਰਾਜਾ ਏ, ਜਿਹੜਾ ਕਿ ਅੱਜ ਕੱਲ ਰਾਜੇ ਖਤਮ ਹੋ ਚੁੱਕੇ ਆ, ਕੋਈ ਰਾਜਾ ਨਹੀਂਗਾ ਅੱਜ ਕੱਲ, ਅੱਜ ਕੱਲ ਗੱਲ ਆਮ ਆਦਮੀ ਦੀ ਆ। ਤੇ ਉਹ ਇੱਕ ਜੇ ਤੁਸੀਂ ਤੁਹਾਡੀ ਧਰਮ ਪਤਨੀ 2 ਕਰੋੜ ਦੀ ਗੱਡੀ, ਤੁਸੀਂ 2 ਕਰੋੜ 40 ਲੱਖ ਦੀ ਗੱਡੀ, ਤੁਸੀਂ ਕਹਿੰਦੇ ਹੋ ਮੈਂ ਥੱਲੇ ਜਿਹੜੀਆਂ ਜਰਾਬਾਂ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ, ਮੈਨੂੰ ਸ਼ੌਕ ਆ, ਤੇ ਇਹ ਵੀ ਕਹਿੰਦੇ ਹੋ ਮੈਂ 15-15 ਲੱਖ ਦੀਆਂ ਮੈਂ ਘੜੀਆਂ ਬੰਨ੍ਹਦਾ, ਤੇ ਝੂਠ ਬੋਲਣ ਦਾ ਉਹਨਾਂ ਨੇ ਠੇਕਾ ਲਿਆ। ਇਹ ਕਿਤੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਤੁਸੀਂ ਕਿਹਾ ਨਾ ਮੈਂ ਕਾਲੀ ਗੱਡੀ ਸ਼ੋਅ ਕੀਤੀ, ਮੈਂ ਪੀਲੀ ਗੱਡੀ ਸ਼ੋਅ ਕੀਤੀ, ਇਲੈਕਸ਼ਨ ਕਮਿਸ਼ਨ ਦਾ ਕੱਢ ਕੇ ਦੇਖ ਲਓ, ਪਿਛਲੀ ਇਲੈਕਸ਼ਨ ਦਾ ਵੀ, ਉਦੋਂ ਪਿਛਲੀ ਇਲੈਕਸ਼ਨ ਦਾ ਵੀ, ਕੀ ਉਹਨਾਂ ਨੇ 2 ਕਰੋੜ ਗੱਡੀ ਦਾ ਜ਼ਿਕਰ ਕੀਤਾ ਕਿਤੇ? ਇੱਕ ਜਗ੍ਹਾ ਵੀ ਨਹੀਂ। ਤੇ ਦੂਜੀ ਗੱਲ, ਜਿਹੜੇ ਇਹ ਕਹਿੰਦੇ ਵੀ ਲੱਖਾਂ ਰੁਪਏ ਦੀਆਂ ਮੈਂ ਜਰਾਬਾਂ ਪਾਉਣਾ, ਹਜੇ ਉਹ ਨਹੀਂ ਤੁਸੀਂ ਦੇਖੀਆਂ, ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ?
ਤੇ ਉਹ ਕਹਿੰਦੇ ਕੀ ਕਹਿੰਦੇ ਦਰਜੀ ਦੇ ਪੈਸੇ ਕਹਿੰਦੇ ਮੋਦੀ ਜੀ ਨੂੰ ਮੈਂ ਕਿਹਾ ਹੋਇਆ ਉਹ ਦੇ ਦੇਣਗੇ, ਏਦਾਂ ਦੀ ਗੱਲ ਕਹਿ ਰਹੇ ਸੀ।
ਜੇ ਤੁਹਾਡੇ ਕੋਲ ਲੱਖਾਂ ਰੁਪਈਆ,
ਕਹਿੰਦੇ ਮੇਰੇ ਪੈਸੇ ਉਹਨਾਂ ਨੇ ਦੇਣੇ ਆ, ਏਦਾਂ ਕਹਿ ਰਹੇ ਸੀ।
ਚਲੋ
ਮੋਦੀ ਜੀ ਤੋਂ ਲੈਣੇ, ਰਵਨੀਤ ਜੀ ਜਿੱਤ ਕੇ ਦੇ ਦੇਣ।
ਇਹ ਕਿਸੇ ਨੂੰ ਕਿਹਾ ਸੀ ਬੇਸ਼ਰਮ ਨੂੰ ਵੀ ਦਾਲ ਦਾ, ਉਹ ਕਹਿੰਦਾ ਜੀ ਮੈਂ ਤਾਂ ਥੱਲੇ ਚੱਟ ਚੱਟੀ ਖਾਨਾ ਏ।
ਦਾਲ ਡੁੱਲ ਗਈ, ਕਹਿੰਦੇ ਅਸੀਂ ਚੁੱਕ ਚੁੱਕ ਕੇ ਖਾਂਦੇ।
ਹਾਂ, ਇਹੀ ਹੁੰਦਾ ਨਾ, ਬੇਸ਼ਰਮਾਂ ਦੀ ਡੁੱਲ ਗਈ ਦਾਲ ਜਿਵੇਂ ਕਿਹਾ, ਉਹ ਕਹਿੰਦੇ ਜੀ ਅਸੀਂ ਤਾਂ ਚੱਟ ਚੱਟੀ ਖਾਂਦੇ ਆ। ਉਹ ਗੱਲ ਆ, ਮੋਦੀ ਜੀ ਦੇਣਗੇ।
ਰਾਜਾ ਜੀ ਕਹਿੰਦੇ ਲੇਕਿਨ ਨਾ ਮੈਨੂੰ ਬਿੱਟੂ ਜੀ ਇੰਨਾ ਫੋਲੋ ਕਰ ਰਹੇ ਆ, ਮੈਨੂੰ ਤਾਂ ਬੜੇ ਸਵਾਦ ਆ ਰਿਹਾ।
ਨਹੀਂ, ਸਵਾਦ ਤਾਂ ਸਵਾਦ ਤਾਂ
ਕਹਿੰਦੇ ਤਿੰਨ ਤਿੰਨ ਵਾਰੀ ਦੇ ਐਮਪੀ ਆ ਕਹਿੰਦੇ।
ਮੇਰਾ ਕੱਲੀ ਕੱਲੀ ਚੀਜ਼ ਤੇ ਪੂਰਾ ਧਿਆਨ ਰੱਖਿਆ ਜਾ ਰਿਹਾ।
ਨਹੀਂ ਬਈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੁਸੀਂ, ਤੁਸੀਂ ਕਿਤੇ ਕਿਤੇ ਇੱਕ ਆਮ ਚੀਜ਼ ਹੋ? ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਆਮ ਆਦਮੀ ਦੀਆਂ ਵੀ ਮੈਂ ਤਾਂ ਬਿਲਕੁਲ ਮਾਮੂਲੀ ਘਰ ਚੋਂ, ਮੇਰੇ ਤਾਂ ਪਰਿਵਾਰ ਚੋਂ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੈਂ ਤਾਂ ਸਿਆਸਤ ਜਿਹੜੀ ਉਹ ਹੈ ਹੀ ਆਪਣੇ ਆਪ ਆ ਗਿਆ। ਮੈਨੂੰ ਇਹ ਦੱਸੋ, ਐਡੇ ਐਡੀ ਵੱਡੀਆਂ ਗੱਡੀਆਂ ਜਾਂ ਤੁਹਾਡੇ ਸੁਖਬੀਰ ਸਿੰਘ ਬਾਦਲ ਕੋਲ ਆ ਜਾਂ ਵੜਿੰਗ ਸਾਹਿਬ ਕੋਲ ਆ, ਤੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸ ਤਾਂ ਦੋ ਨਾ, ਸਾਰੇ ਲੈ ਲੈਣਗੇ। ਇੰਨਾ ਇੰਨਾ ਪ੍ਰੋਫਿਟ ਕਿਸ ਕਿਹੜੇ ਚ ਹੁੰਦਾ? ਇਹ ਉਹੀ ਹੁੰਦਾ ਵੀ ਆਲੂ ਕੱਢੋ ਸੋਨਾ ਬਣੇ।
ਉਹ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਉਹ ਬਾਹਰੋਂ,
ਪਰ ਉਹ ਕਹਿੰਦੇ ਮੈਂ ਜੱਦੀ ਪੁਸ਼ਤੀ ਰਈਸ ਹਾਂ, ਮੈਂ ਜੱਦੀ ਪੁਸ਼ਤੀ ਰਾਜਾ ਹੂੰ, ਵੀ ਮੇਰੇ ਕੋਲ ਪਹਿਲੇ ਤੋਂ ਪ੍ਰਾਪਰਟੀ।
ਉਹ ਪੁੱਛੋ, ਉਹ ਮੈਂ ਇਹੀ ਤਾਂ ਕਹਿਣਾ ਵੀ ਰਾਜੇ ਤਾਂ ਖਤਮ ਹੋ ਗਏ, ਜੱਦੀ ਪੁਸ਼ਤੀ ਪ੍ਰਾਪਰਟੀ ਰੱਬ ਸਭ ਨੂੰ ਦੇਵੇ, ਉਹ ਚੰਗੀ ਗੱਲ ਆ, ਪਰ ਇਹੋ ਜਿਹੀ ਕਿਹੜੀ ਖੇਤੀ ਆ ਜਿਹਦੇ ਵਿੱਚੋਂ ਇੰਨੀ ਕਮਾਈ ਹੋ ਜਾਂਦੀ ਆ ਵੀ ਉਹਨਾਂ ਕੋਲ ਉਹ ਦੋ ਗੱਡੀਆਂ ਨੇ, ਜੇ 2 ਕਰੋੜ ਰੁਪਏ ਦੀ ਗੱਡੀ ਦੀ ਕਿਸ਼ਤ 50,000 ਜਿਹੜੀ ਆ, ਉਹ 50 ਲੱਖ ਵਾਲੀ ਗੱਡੀ ਦੀ ਆ, ਤੇ ਇਹਨਾਂ ਦੀਆਂ ਜੇ ਕਿਸ਼ਤਾਂ ਹੀ ਲਾ ਲਓ 5 ਲੱਖ ਰੁਪਈਆ ਮਹੀਨਾ ਬਣਨਗੀਆਂ। ਉਹ ਕਿਹੜੀ ਇਹੋ ਜਿਹੀ ਚੀਜ਼ ਆ ਜਿੱਥੋਂ 5 ਲੱਖ, ਕਿਹੜੀ ਫੈਕਟਰੀਆਂ ਚੱਲਦੀਆਂ ਏ, ਕਿਹੜੇ ਇਹੋ ਜਿਹੇ ਕਾਰੋਬਾਰ ਬਾਰੇ ਲੋਕਾਂ ਨੂੰ ਵੀ ਦੱਸ ਦਿਓ ਯਾਰ, ਲੋਕਾਂ ਨੂੰ ਵੀ ਅਮੀਰ ਬਣਾ ਦਿਓ ਐਂ।
ਤੁਸੀਂ ਕਹਿੰਦੇ ਹੋ ਰਾਜਾ ਵੜਿੰਗ ਬਾਹਰੋਂ ਆਏ ਆ, ਪਰ ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ 1.5 ਘੰਟੇ ਦਾ ਸਫ਼ਰ ਹੈ, ਕਹਿੰਦੇ ਜਦੋਂ ਮਰਜ਼ੀ ਮੈਂ ਲੁਧਿਆਣੇ ਆ ਸਕਦਾ ਗਿੱਦੜਬਾਹੇ।
ਉਹ ਬਈ ਮੰਨ ਗਏ ਨਾ।
ਕਹਿੰਦੇ ਵਿਕਾਸ ਹੀ ਕਰਨਾ ਲੁਧਿਆਣੇ ਦਾ, ਮੈਂ ਇੱਥੇ ਆ ਕੇ ਕਰ।
ਮੰਨ ਤਾਂ ਗਏ ਨਾ ਬਾਹਰੋਂ ਆ ਮੈਂ। ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨਹੀਂਗੀ, ਤੁਸੀਂ ਕਰਨ ਕੀ ਆਏ ਹੋ? ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ, ਉੱਥੇ ਇਲੈਕਸ਼ਨ ਲੜਦੇ। ਬਠਿੰਡੇ ਇੱਥੇ ਆਸ਼ੂ ਜੀ ਲੜਦੇ, ਇੱਥੇ ਡਾਵਰ ਸਾਹਿਬ ਲੜਦੇ, ਇੱਥੇ ਪਾਂਡੇ ਸਾਹਿਬ ਲੜਦੇ। ਤੇ ਤੁਸੀਂ ਅੱਗੇ ਬੜਾ ਕਹਿੰਦੇ ਸੀ, ਇਹ ਬੜੇ ਹੋਕੇ ਦਿੱਤੇ ਸੀ ਵੀ ਅਸੀਂ ਜੀ ਕੋਠੀ ਲੈ ਲਈ, ਬੜਾ ਸਾਡੇ ਕੋਲ ਪੈਸਾ, ਲਿਆਓ ਤਾਂ ਕਾਗਜ਼ ਕਿੱਥੇ ਆ? ਤੁਹਾਡਾ ਸੀਐਲਪੀ ਪ੍ਰਧਾਨ ਕਹਿੰਦਾ ਸੀ, ਯਾਦ ਆ ਨਾ, ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈ ਲਈ ਕੋਠੀ, ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ? ਕੱਲ੍ਹ ਨੂੰ ਕੰਪੇਨ ਖਤਮ ਹੋ ਜਾਣੀ ਆ, ਲੱਭੇ ਪ੍ਰਤਾਪ ਬਾਜਵਾ ਜੀ? ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਇਹ ਜਦੋਂ ਇਲੈਕਸ਼ਨਾਂ 'ਚ ਨਹੀਂ ਉਰੇ ਰਹੇ ਤੇ ਬਾਅਦ 'ਚ ਕੀ ਰਹਿਣਗੇ ਉਰੇ? ਇਸ ਕਰਕੇ ਐਵੇਂ ਜ਼ਿਆਦਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਦੋ ਬੱਚਿਆਂ ਦੀ ਜਾਨ ਲਈ ਆ, ਉਹਦਾ ਕੋਈ ਜਵਾਬ ਨਹੀਂ ਇਹਨਾਂ ਕੋਲ। ਉਹ ਪੁੱਛੋ ਤੁਸੀਂ ਵੀ ਜਿਹੜਾ ਕਰਨ ਕਟਾਰੀਆ ਏ, ਉਹ ਤੋਂ 1 ਕਰੋੜ 22 ਲੱਖ, 1 ਕਰੋੜ 22 ਲੱਖ ਦੀ ਉਹ ਗੱਡੀ ਆ ਤੁਹਾਡੇ ਕੋਲ। ਤੁਸੀਂ ਕਿਹਾ ਪਹਿਲਾਂ ਇਹ ਉਹਦੇ ਪੈਸਿਆਂ ਨਾਲ, ਜਿਹਦੇ ਦੋ ਬੱਚੇ, ਇੱਕ 3 ਸਾਲ ਦਾ, ਇੱਕ 7 ਸਾਲ ਦਾ, ਬਾਪ ਨੇ ਗੋਲੀਆਂ ਮਾਰ ਕੇ ਆਪਣੇ ਬੱਚੇ ਆਪ ਮਾਰੇ ਆ। ਇਹ ਇਸ ਤੇ ਕਰਕੇ, ਇਹਦੇ ਸਾਲੇ ਕਰਕੇ, ਉਹਦਾ ਜਵਾਬ ਕਿਉਂ ਨਹੀਂ ਅੱਜ ਤੱਕ ਇੱਕ ਵੀ? ਉਹਦੇ ਬਾਰੇ ਤੁਸੀਂ ਤੁਹਾਡੇ ਮੂਹਰੇ ਗੱਲ, ਤੁਸੀਂ ਸਵਾਲ ਕਰੋ ਵੀ ਦੱਸੋ ਉਹ FIR ਉਹ ਮਾਂ ਨੇ ਲਿਖਾਈ ਕਿ ਨਹੀਂ ਬੱਚਿਆਂ ਦੀ ਨੇ, ਉਸ ਭਰਾ ਨੇ ਲਿਖਾਈ ਕਿ ਨਹੀਂ? ਤੇ ਇਸ ਕਰਕੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ, ਕਤਲ ਕਰ ਸਕਦੇ ਹੋ। ਲੁਧਿਆਣੇ 'ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ, ਇਲੈਕਸ਼ਨਾਂ 'ਚ ਹਰ ਘਰ ਘਰ ਜਾਂਦੇ ਹੋ, ਕਿੰਨਿਆਂ ਤੋਂ ਪੈਸੇ ਲੈ ਕੇ ਕੱਲ੍ਹ ਨੂੰ ਤੁਸੀਂ ਲੋਕਾਂ ਦਾ ਇਹ ਕਤਲ ਕਰਵਾਓਗੇ, ਸੁਸਾਈਡ ਕਰਵਾਓਗੇ ਲੋਕਾਂ ਦੀ, ਕੀ ਜ਼ਿੰਮੇਵਾਰੀ ਆ?